ਲੋ ਵੀ ਦੋਸਤੋ, ਅੱਜ 24 ਅਗਸਤ, ਸਮਾਂ ਸਵੇਰ ਦਾ ਲਗਭਗ 10:30, ਤੇ ਅੱਜ ਪਾਣੀ ਪੈ ਚੁੱਕਾ ਹੈ ਸਾਰੇ ਪਾਸੇ। ਇੱਥੇ ਆ ਕੇ ਅੱਗੇ ਵੀਡੀਓ ਬਣਾਉਂਦਾ ਸੀ, ਆਹ ਮੇਰੇ ਖੇਤ ਨੂੰ ਵੀ ਪਾਣੀ ਪੈ ਚੁੱਕਾ ਹੈ ਤੇ ਇਸ ਪਾਸੇ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਚੁੱਕਾ ਹੈ। ਦੇਖ ਸਕਦੇ ਹੋ, ਆਹ ਹੈ ਦਰਿਆ। ਪਰਲੇ ਪਾਸੇ ਲਗਭਗ ਸਾਰੀਆਂ ਫਸਲਾਂ ਡੁੱਬ ਗਈਆਂ। ਜਿੱਧਰ ਨਜ਼ਰ ਮਾਰੋ, ਪਾਣੀ ਹੀ ਪਾਣੀ ਨਜ਼ਰ ਆਵੇਗਾ।
ਸਿੰਗਲ ਹੀ ਜਾਵਣਾ ਕੋਈ ਨਹੀਂ।
ਲੋ ਵੀ ਜੀ, ਦੇਖ ਲਓ, ਸਾਰੇ ਪਾਸੇ ਪਾਣੀ ਪਾਣੀ। ਇਸ ਸਮੇਂ ਦੋਸਤੋ ਮੈਂ ਘਰ ਨੂੰ ਜਾ ਰਿਹਾ ਤੇ ਜਿੰਨਾ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਪਾਣੀ ਪਾਣੀ ਹੋ ਰੱਖਿਆ ਹੈ। ਬਸ ਆਹ ਇੱਕ ਸੜਕ ਹੀ ਹੈ ਜਿਹੜੀ ਤੁਰਨ ਵਾਸਤੇ ਖਾਲੀ ਬਚੀ ਹੈ।